ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਨੂੰ ਅਸੀਂ ਕਿਸੇ ਵੀ ਕੈਨਵਸ ਦੇ ਵਿੱਚ ਰੱਖ ਕੇ ਮਾਪ ਸਕਦੇ ਹਾਂ। ਉਹਨਾਂ ਦੀ ਸ਼ਹਾਦਤ ਪੂਰੇ ਵਿਸ਼ਵ ਵਾਸਤੇ ਵੀ ਹੈ, ਪੂਰੀ ਸ੍ਰਿਸ਼ਟੀ ਵਾਸਤੇ ਵੀ ਹੈ, ਇਸ ਹਿੰਦ ਵਾਸਤੇ ਵੀ ਹੈ। ਅਸੀਂ ਇਹਨਾਂ ਤੋਂ ਮੁਨਕਰ ਨਹੀਂ ਹੋ ਸਕਦੇ। ਸਾਨੂੰ ਹਿੰਦ, ਹਿੰਦੂ ਤੇ ਹਿੰਦੂਤਵ ਦੇ ਫਰਕ ਨੂੰ ਸਮਝਣਾ ਪਊ। ਜਿਨ੍ਹਾਂ ਦਾ ਧਰਮ ਖਤਰੇ ਸੀ, ਅੱਜ ਉਹ ਦੂਜੀਆਂ ਕੌਮਾਂ ਲਈ, ਦੂਜੀਆਂ ਧਰਮਾਂ ਲਈ ਖਤਰਾ ਬਣੇ ਪਏ ਨੇ। ਕੀ ਕਾਰਨ ਹੈ ਕਿ ਜਿਨ੍ਹਾਂ ਨੇ 350 ਸਾਲ ਪਹਿਲਾਂ ਫਰਿਆਦਾਂ ਕੀਤੀਆਂ ਹੋਣ ਕਿ ਸਾਡੇ ਧਰਮ ਨੂੰ ਬਚਾਓ, ਉਹਨਾਂ ਵਾਸਤੇ ਸਾਡੇ ਗੁਰੂ ਨੇ ਦਿੱਲੀ ਦੇ ਤਖਤ ਲਾਲ ਕਿਲੇ ਦੇ ਸਾਹਮਣੇ ਜਾ ਕੇ ਸ਼ਹਾਦਤ ਦਿੱਤੀ ਹੋਵੇ ਤੇ ਉਹ ਭੁੱਲ ਜਾਣ। ਉਹਨਾਂ ਦੇ ਅੰਦਰ ਇਨਫੀਰੀਅਰਿਟੀ ਹੈ। ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ ਭਰਾਓ, ਮਨੁੱਖੀ ਅਧਿਕਾਰ ਉਹਨਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਮਨੁੱਖ ਸਮਝਿਆ ਜਾਂਦਾ। ਇਹ ਗੱਲ ਸਾਨੂੰ ਆਪਣੇ ਖਾਨੇ ਵਿੱਚ ਪਾ ਲੈਣੀ ਚਾਹੀਦੀ ਕਿ ਸਾਡਾ ਦੁਸ਼ਮਣ ਸਾਨੂੰ ਮਨੁੱਖ ਨਹੀਂ ਸਮਝਦਾ। 1956 ਤੋਂ ਲੈ ਕੇ 2016 ਤੱਕ 43 ਵੱਡੇ ਜੈਨੋਸਾਈਡ ਹੋਏ ਆ, 43 ਵੱਡੇ ਜੈਨੋਸਾਈਡ। ਤੇ UNO ਨੇ ਮਾਨਤਾ ਸਿਰਫ ਤੇ ਸਿਰਫ ਉਹਨਾਂ ਨੂੰ ਦਿੱਤੀ ਹੈ ਜਿਹਦੇ ਚ ਬੋਸਨੀਆ ਦਾ, ਯਜ਼ੀਦੀ ਦਾ, ਰਵਾਂਡਾ ਦਾ ਜੈਨੋਸਾਈਡ ਆ, ਕੰਬੋਡੀਆ ਦਾ ਜੈਨੋਸਾਈਡ ਆ, ਉਹਨਾਂ ਨੂੰ ਮਾਨਤਾ ਦਿੱਤੀ। ਮਾਨਤਾ ਸਿਰਫ ਉਹਨੂੰ ਦਿੱਤੀ ਜਾਂਦੀ ਹੈ ਜਿਹਨੂੰ ਗਲੋਬਲ ਪਾਵਰਾਂ ਕਹਿਣ ਕਿ ਇਹਨੂੰ ਮਾਨਤਾ ਦਿਓ, ਜਿਹਦੇ ਹੱਕ ਦੇ ਵਿੱਚ ਗਲੋਬਲ ਪਾਵਰ ਬੋਲੇ। ਤੇ ਸਾਡੇ ਹੱਕ ਦੇ ਵਿੱਚ ਕਿਹੜੀ ਗਲੋਬਲ ਪਾਵਰ ਆ, ਕਿਹੜੀ ਐਡਵਾਂਟੇਜ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ, ਸਾਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ। ਜੇ ਏਕਤਾ ਦੀ ਗੱਲ ਕਰੀਏ ਤੇ ਏਕਤਾ ਦੀ ਲਿਸਟ ਬੜੀ ਲੰਮੀ ਆ। ਸਾਡੇ ਧੰਨ ਗੁਰੂ ਗ੍ਰੰਥ ਸਾਹਿਬ ਇੱਕ ਨੇ, ਸਾਡੀ ਅਰਦਾਸ ਇੱਕ ਆ, ਸਾਡੀ ਫਤਿਹ ਇੱਕ ਆ, ਸਾਡੀਆਂ 10 ਪਾਤਸ਼ਾਹੀਆਂ ਇੱਕ ਨੇ, ਸਾਡਾ ਅੰਮ੍ਰਿਤ ਇੱਕ ਆ, ਸਾਡੇ ਕਕਾਰ ਇੱਕ ਨੇ। ਕਿੰਨੀ ਏਕਤਾ! ਪਰ ਅਸੀਂ ਜਦੋਂ ਪੰਥਕ ਸਟੇਜਾਂ ਤੋਂ ਉਹ ਗੱਲ ਛੇੜਨੀ ਆ ਜਿਹੜੀ ਕੌਮ ਦੇ ਵਿੱਚ ਝਗੜਾ ਪੈਦਾ ਕਰੇ, ਮੈਨੂੰ ਲੱਗਦਾ ਉਹ ਕਰਨੀ ਨਹੀਂ ਚਾਹੀਦੀ। ਸਾਨੂੰ ਪੰਥਕ ਸਟੇਜਾਂ ਤੋਂ ਕੇਵਲ ਤੇ ਕੇਵਲ ਉਹਨਾਂ ਗੱਲਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਜਿਹੜੀਆਂ ਗੱਲਾਂ ਏਕਤਾ ਵਾਲੇ ਪਾਸੇ ਲੈ ਕੇ ਜਾਣ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਨ ਕਰੀ, ਸੀਸ ਦੀਆ ਪਰ ਸੀਹ ਨਾ ਉਚਰੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਰ ਨਿੱਘੀ ਗੋਦ ਅੰਦਰ ਬੈਠੇ ਖਾਲਸਾ ਜੀ, ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਦੀ 350 ਸਾਲਾ ਸ਼ਤਾਬਦੀ ਵਾਲੇ ਦਿਨ, ਸ਼ਤਾਬਦੀ ਨੂੰ ਸਮਰਪਿਤ ਇਹ ਮਨੁੱਖੀ ਅਧਿਕਾਰਾਂ ਦੇ ਦਿਨ ਦੇ ਉੱਤੇ ਅਸੀਂ ਮਨਾ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਨੂੰ ਅਸੀਂ ਕਿਸੇ ਵੀ ਕੈਨਵਸ ਦੇ ਵਿੱਚ ਰੱਖ ਕੇ ਮਾਪ ਸਕਦੇ ਹਾਂ। ਉਹਨਾਂ ਦੀ ਸ਼ਹਾਦਤ ਪੂਰੇ ਵਿਸ਼ਵ ਵਾਸਤੇ ਵੀ ਹੈ, ਪੂਰੀ ਸ੍ਰਿਸ਼ਟੀ ਵਾਸਤੇ ਵੀ ਹੈ, ਇਸ ਹਿੰਦ ਵਾਸਤੇ ਵੀ ਹੈ। ਅਸੀਂ ਇਹਨਾਂ ਤੋਂ ਮੁਨਕਰ ਨਹੀਂ ਹੋ ਸਕਦੇ। ਸਾਨੂੰ ਹਿੰਦ, ਹਿੰਦੂ ਤੇ ਹਿੰਦੂਤਵ ਦੇ ਫਰਕ ਨੂੰ ਸਮਝਣਾ ਪਊਗਾ।
ਅਕਿਰਤ ਘਣ ਤੇ ਅੱਗੇ ਕਹਿੰਦਾ ਕਿ ਸਾਡੇ ਵਾਸਤੇ ਗੁਰੂ ਨੇ ਕੀਤਾ ਕੀ, ਸਾਡੇ ਵਾਸਤੇ ਤੁਸੀਂ ਕੀ ਕੀਤਾ? ਤੇ ਅਸੀਂ ਵੀ ਇਹਨਾਂ ਗੱਲਾਂ ਤੋਂ ਮੁਨਕਰ ਹੋਈ ਜਾਈਏ, ਇਹ ਗੱਲ ਵੀ ਸਹੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕਸ਼ਮੀਰੀ ਪੰਡਤ ਆਏ, ਆ ਕੇ ਫਰਿਆਦ ਕੀਤੀ ਕਿ ਗੁਰਦੇਵ ਸੱਚੇ ਪਾਤਸ਼ਾਹ, ਸਾਡੇ ਧਰਮ ਨੂੰ ਖਤਰਾ, ਸਾਡਾ ਧਰਮ ਖੋਹਿਆ ਜਾ ਰਿਹਾ, ਸਾਨੂੰ ਦੀਵਾਲੀਆਂ ਨਹੀਂ ਮਨਾਉਣ ਦਿੰਦੇ, ਸਾਨੂੰ ਸਾਡੇ ਮੌਸਮੀ ਤਿਉਹਾਰ ਨਹੀਂ ਮਨਾਉਣ ਦਿੰਦੇ। ਅੱਜ ਅਫਗਨ ਸ਼ੇਰ ਸਾਡੇ ਜਨੇਊ ਲਾਹ ਰਿਹਾ, ਸਾਡੇ ਧਰਮ ਨੂੰ ਖਤਰਾ। ਅਸੀਂ ਅਮਰਨਾਥ ਜਾ ਕੇ ਸ਼ਿਵ ਨੂੰ ਵੀ ਅਰਾਧਿਆ, ਅਸੀਂ ਉੱਥੇ ਜਾ ਕੇ ਉਹਦੀ ਬੰਦਗੀ ਕੀਤੀ, ਵਰਤ ਰੱਖੇ ਕਿ ਸਾਡੇ ਧਰਮ ਨੂੰ ਰੱਖ, ਪਰ ਕੋਈ ਦੇਵੀ ਦੇਵਤਾ ਸਾਡੇ ਵਾਸਤੇ ਨਹੀਂ ਆਇਆ। ਗੁਰਦੇਵ ਸੱਚੇ ਪਾਤਸ਼ਾਹ, ਤੁਸੀਂ ਹਿੰਦ ਦੇ ਪੀਰ ਹੋ। ਜਦੋਂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮੱਕੇ ਦੀ ਧਰਤੀ ਤੇ ਗਏ ਸਨ, ਉੱਥੇ ਦਸਤਗੀਰ ਕਾਜ਼ੀ ਰੁਕਨਦੀਨ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਹਿੰਦ ਦੇ ਪੀਰ ਕਿਹਾ। ਹਿੰਦ ਇੱਕ ਜੀਓਗ੍ਰਾਫੀ, ਭੂਗੋਲਿਕ ਏਰੀਏ ਦਾ ਸ਼ਬਦ ਹੈ, ਕਿਸੇ ਧਰਮ ਦੇ ਨਾਲ ਜੁੜਿਆ ਹੋਇਆ ਸ਼ਬਦ ਨਹੀਂ ਹੈ। ਤੁਸੀਂ ਉੱਥੋਂ ਦੇ ਪੀਰ ਹੋ ਮਹਾਰਾਜ, ਤੁਹਾਡੀ ਗੱਦੀ ਹਿੰਦ ਦੀ ਗੱਦੀ, ਕਿਰਪਾ ਕਰੋ, ਸਾਡੇ ਧਰਮ ਦੀ ਰੱਖਿਆ ਕਰੋ। ਤੇ ਗੁਰਦੇਵ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਤੇ ਜਨੇਊ ਨਹੀਂ ਸੀ ਪਹਿਨਦੇ, ਗੁਰੂ ਤੇਗ ਬਹਾਦਰ ਸਾਹਿਬ ਜੀ ਤਿਲਕ ਤੇ ਨਹੀਂ ਸੀ ਲਾਉਂਦੇ, ਪਰ ਉਹਨਾਂ ਦੇ ਤਿਲਕ ਤੇ ਜੰਝੂ ਦੀ ਰਾਖੀ ਕੀਤੀ, ਜਿਨ੍ਹਾਂ ਦਾ ਅੱਜ ਨਿਜ਼ਾਮ ਆ। ਤੇ ਅਸੀਂ ਇਸ ਗੱਲ ਦੀ ਚਰਚਾ ਕਰ ਰਹੇ ਹਾਂ ਕਿ ਉਹਨਾਂ ਦੇ ਨਿਜ਼ਾਮ ਦੇ ਅੰਦਰ ਕਦੇ ਜਿਨ੍ਹਾਂ ਦਾ ਧਰਮ ਖਤਰੇ ਸੀ, ਅੱਜ ਉਹ ਦੂਜੀਆਂ ਕੌਮਾਂ ਲਈ, ਦੂਜੀਆਂ ਧਰਮਾਂ ਲਈ ਖਤਰਾ ਬਣੇ ਪਏ ਨੇ। ਕੀ ਕਾਰਨ ਹੈ ਕਿ ਜਿਨ੍ਹਾਂ ਨੇ 350 ਸਾਲ ਪਹਿਲਾਂ ਫਰਿਆਦਾਂ ਕੀਤੀਆਂ ਹੋਣ ਕਿ ਸਾਡੇ ਧਰਮ ਨੂੰ ਬਚਾਓ, ਉਹਨਾਂ ਵਾਸਤੇ ਸਾਡੇ ਗੁਰੂ ਨੇ ਦਿੱਲੀ ਦੇ ਤਖਤ ਲਾਲ ਕਿਲੇ ਦੇ ਸਾਹਮਣੇ ਜਾ ਕੇ ਸ਼ਹਾਦਤ ਦਿੱਤੀ ਹੋਵੇ ਤੇ ਉਹ ਭੁੱਲ ਜਾਣ? ਉਹਨਾਂ ਦੇ ਅੰਦਰ ਇਨਫੀਰੀਅਰਿਟੀ ਹੈ, ਉਹਨਾਂ ਦੇ ਅੰਦਰ ਡਰ ਆ। ਕਦੀ ਵੀ ਹਿੰਦੂਤਵ, ਹਿੰਦੂ ਸਟੇਟ ਦੇ ਅੰਦਰ ਇਹ ਇੱਛਾ ਹੀ ਨਹੀਂ ਸੀ ਰਾਜ ਕਰਨ ਦੀ ਕਿ ਅਸੀਂ ਇੱਥੇ ਰਾਜ ਕਰੀਏ। ਕੀ ਆਈਡੀਆ ਉਹਨਾਂ ਦੇ ਕੋਲ ਰਾਜ ਕਰਨ ਦਾ? ਕੀ ਸਮਾਜ ਦੇ ਕਲਿਆਣ ਦਾ ਆਈਡੀਆ ਕੋਈ? ਕੀ ਸੋਸ਼ਲ ਵੈਲਫੇਅਰ ਦਾ ਆਈਡੀਆ ਉਹਨਾਂ ਦੇ ਕੋਲ ਕੋਈ? ਕੋਈ ਆਈਡੀਆ ਨਹੀਂ। ਜੇ ਇਸ ਖਿੱਤੇ ਦੇ ਵਿੱਚ ਐਥਿਕਸ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ, ਮੋਰਲ ਵੈਲਿਊਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ, ਇਨਸਾਨੀ ਕਦਰਾਂ ਕੀਮਤਾਂ ਨੂੰ ਧਿਆਨ ਵਿੱਚ ਰੱਖਦੇ ਹਾਂ, ਜੇ ਕਿਸੇ ਕੋਲ ਰਾਜ ਕਰਨ ਦਾ ਆਈਡੀਆ ਤੇ ਉਹ ਕੇਵਲ ਤੇ ਕੇਵਲ ਸਿੱਖਾਂ ਦੇ ਕੋਲ ਹੈ। ਕਿਉਂਕਿ ਸਾਡੇ ਗੁਰੂ ਨੇ ਕਿਹਾ, "ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।" ਸਾਡੇ ਗੁਰੂ ਨੇ ਦੂਜਿਆਂ ਦੇ ਧਰਮ ਲਈ ਆਪਣੀ ਕੁਰਬਾਨੀ ਦਿੱਤੀ ਹੈ। ਦੁਨੀਆ ਦੇ ਉੱਤੇ ਕੋਈ ਵੀ ਰਹਿਬਰ ਨਹੀਂ ਜਿਹਨੇ ਕਿਸੇ ਦੇ ਧਰਮ ਵਾਸਤੇ ਆਪਣੀ ਸ਼ਹਾਦਤ ਦਿੱਤੀ ਹੋਵੇ। ਉਹਨਾਂ ਦੇ ਅੰਦਰ ਇਨਫੀਰੀਅਰਿਟੀ ਹੈ ਕਿ ਜੇ ਇਸ ਥਾਂ ਦੇ ਉੱਤੇ ਸਿੱਖ ਰਾਜ ਬਣ ਗਿਆ, ਸ਼ਾਇਦ ਕਿਤੇ ਸਾਡਾ ਧਰਮ ਖਤਰੇ 'ਚ ਨਾ ਪੈ ਜਾਏ, ਸ਼ਾਇਦ ਕਿਤੇ ਸਾਡੀ ਵਜ਼ਾਰਤ, ਸਾਡੀ ਕੁਰਸੀ ਜਾਂਦੀ ਨਾ ਜਾਏ। ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ ਭਰਾਓ, ਮਨੁੱਖੀ ਅਧਿਕਾਰ ਉਹਨਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਮਨੁੱਖ ਸਮਝਿਆ ਜਾਂਦਾ ਹੋਵੇ।
ਇਹ ਗੱਲ ਸਾਨੂੰ ਆਪਣੇ ਖਾਨੇ ਵਿੱਚ ਪਾ ਲੈਣੀ ਚਾਹੀਦੀ ਕਿ ਸਾਡਾ ਦੁਸ਼ਮਣ ਸਾਨੂੰ ਮਨੁੱਖ ਨਹੀਂ ਸਮਝਦਾ। ਅਸੀਂ ਯੂਨਾਈਟਿਡ ਨੇਸ਼ਨ ਵੱਲ ਵੇਖਦੇ ਹਾਂ, UNO ਵੱਲ ਵੇਖਦੇ ਹਾਂ ਕਿ ਸ਼ਾਇਦ ਉਹ ਸਾਡੇ ਦਰਦ ਨੂੰ ਸਮਝਣ, ਸ਼ਾਇਦ ਉਹ ਸਾਡੇ ਅਧਿਕਾਰਾਂ ਨੂੰ ਸਮਝਣ। 1956 ਤੋਂ ਲੈ ਕੇ 2016 ਤੱਕ 43 ਵੱਡੇ ਜੈਨੋਸਾਈਡ ਹੋਏ ਆ, 43 ਵੱਡੇ ਜੈਨੋਸਾਈਡ। ਤੇ UNO ਨੇ ਮਾਨਤਾ ਸਿਰਫ ਤੇ ਸਿਰਫ ਉਹਨਾਂ ਨੂੰ ਦਿੱਤੀ ਹੈ ਜਿਹਦੇ ਚ ਬੋਸਨੀਆ ਦਾ, ਯਜ਼ੀਦੀ ਦਾ, ਰਵਾਂਡਾ ਦਾ ਜੈਨੋਸਾਈਡ ਆ, ਕੰਬੋਡੀਆ ਦਾ ਜੈਨੋਸਾਈਡ ਆ, ਉਹਨਾਂ ਨੂੰ ਮਾਨਤਾ ਦਿੱਤੀ। ਮਾਨਤਾ ਸਿਰਫ ਉਹਨੂੰ ਦਿੱਤੀ ਜਾਂਦੀ ਹੈ ਜਿਹਨੂੰ ਗਲੋਬਲ ਪਾਵਰਾਂ ਕਹਿਣ ਕਿ ਇਹਨੂੰ ਮਾਨਤਾ ਦਿਓ, ਜਿਹਦੇ ਹੱਕ ਦੇ ਵਿੱਚ ਗਲੋਬਲ ਪਾਵਰ ਬੋਲੇ। ਤੇ ਸਾਡੇ ਹੱਕ ਦੇ ਵਿੱਚ ਕਿਹੜੀ ਗਲੋਬਲ ਪਾਵਰ ਅੱਜ, ਕਿਹੜੀ ਐਡਵਾਂਟੇਜ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ? ਸਾਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ, ਸਾਨੂੰ ਸਮਝਣਾ ਚਾਹੀਦਾ। ਜਿੰਨਾ ਚਿਰ ਤੱਕ ਅਸੀਂ ਪੰਥਕ ਸਟੇਜਾਂ ਤੋਂ ਆ ਕੇ ਮਿਨੀਮਮ ਏਜੰਡੇ ਤੇ ਆਪਣੀ ਸਹਿਮਤੀ ਨਹੀਂ ਨਾ ਬਣਾਉਂਦੇ, ਸਾਡੇ ਵਿੱਚ ਜੇ ਏਕਤਾ ਦੀ ਗੱਲ ਕਰੀਏ ਤੇ ਏਕਤਾ ਦੀ ਲਿਸਟ ਬੜੀ ਲੰਮੀ ਆ। ਸਾਡੇ ਧੰਨ ਗੁਰੂ ਗ੍ਰੰਥ ਸਾਹਿਬ ਇੱਕ ਨੇ, ਸਾਡੀ ਅਰਦਾਸ ਇੱਕ ਆ, ਸਾਡੀ ਫਤਿਹ ਇੱਕ ਆ, ਸਾਡੀਆਂ 10 ਪਾਤਸ਼ਾਹੀਆਂ ਇੱਕ ਨੇ, ਸਾਡਾ ਅੰਮ੍ਰਿਤ ਇੱਕ ਆ, ਸਾਡੇ ਕਕਾਰ ਇੱਕ ਨੇ, ਕਿੰਨੀ ਏਕਤਾ। ਪਰ ਅਸੀਂ ਜਦੋਂ ਪੰਥਕ ਸਟੇਜਾਂ ਤੋਂ ਉਹ ਗੱਲ ਛੇੜਨੀ ਆ ਜਿਹੜੀ ਕੌਮ ਦੇ ਵਿੱਚ ਝਗੜਾ ਪੈਦਾ ਕਰੇ, ਮੈਨੂੰ ਲੱਗਦਾ ਉਹ ਕਰਨੀ ਨਹੀਂ ਚਾਹੀਦੀ। ਸਾਨੂੰ ਪੰਥਕ ਸਟੇਜਾਂ ਤੋਂ ਕੇਵਲ ਤੇ ਕੇਵਲ ਉਹਨਾਂ ਗੱਲਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਜਿਹੜੀਆਂ ਗੱਲਾਂ ਏਕਤਾ ਵਾਲੇ ਪਾਸੇ ਲੈ ਕੇ ਜਾਣ। ਸਾਡੀ ਗੱਲ ਉਦੋਂ ਹੋਊਗੀ ਜਦੋਂ ਅਸੀਂ ਗਲੋਬਲ ਪਾਵਰਾਂ ਲਈ ਕੋਈ ਫਾਇਦਾ ਬਣਾਂਗੇ, ਕਿਉਂਕਿ ਯੂਨਾਈਟਿਡ ਨੇਸ਼ਨ ਵਰਲਡ ਵਾਰ 2 ਤੋਂ ਬਾਅਦ ਬਣਿਆ, IMF world war 2 ਤੋਂ ਬਾਅਦ ਬਣਿਆ, ਵਰਲਡ ਬੈਂਕ ਜਿਹੜਾ ਵਰਲਡ ਵਾਰ 2 ਤੋਂ ਬਾਅਦ ਬਣਿਆ। ਇਹ ਸਾਰੀਆਂ ਸੰਸਥਾਵਾਂ ਬਣੀਆਂ ਵਰਲਡ ਨੂੰ ਕੰਟਰੋਲ ਕਰਨ ਵਾਸਤੇ, ਜੰਗ ਨੂੰ ਰੋਕਣ ਵਾਸਤੇ, ਹਥਿਆਰਾਂ ਦੀਆਂ ਲੜਾਈਆਂ ਨੂੰ ਰੋਕਣ ਵਾਸਤੇ। ਪਰ ਜਦੋਂ ਗਾਜ਼ਾ ਦੇ ਵਿੱਚ ਸਾਡੇ ਸਾਹਮਣੇ ਜੈਨੋਸਾਈਡ ਹੋ ਰਿਹਾ ਸੀ, ਕਤਲੇਆਮ ਹੋ ਰਿਹਾ ਸੀ, ਉਸ ਸਮੇਂ ਮਿਸਰ ਨੇ ਇਜ਼ਰਾਈਲ ਦੇ ਨਾਲ 32 ਮਿਲੀਅਨ ਡਾਲਰ ਦੀ ਗੈਸ ਡੀਲ ਸਾਈਨ ਕੀਤੀ। ਉਸ ਸਮੇਂ UAE ਨੇ 3 ਮਿਲੀਅਨ ਦਾ ਟ੍ਰੇਡ ਕੀਤਾ 2024 ਦੇ ਵਿੱਚ, ਜਦੋਂ ਸਾਡੇ ਸਾਹਮਣੇ ਜੈਨੋਸਾਈਡ ਹੋ ਰਿਹਾ ਸੀ। ਯੂਨਾਈਟਿਡ ਨੇਸ਼ਨ ਤੇ ਵੱਡੀਆਂ ਪਾਵਰਾਂ ਉਹ ਐਡਵਾਂਟੇਜ ਦੀ ਭਾਸ਼ਾ ਨੂੰ ਸਮਝਦੀਆਂ। ਸਾਨੂੰ ਆਪਣੀ ਆਰਥਿਕਤਾ ਤੇ ਧਿਆਨ ਦੇਣਾ ਚਾਹੀਦਾ, ਸਾਡਾ ਇਕਨੋਮਿਕ ਮਾਡਲ ਜਿਹੜਾ ਉਹਨੂੰ ਸਟਰੋਂਗ ਕਰਨਾ ਚਾਹੀਦਾ। ਵਰਲਡ ਪਾਵਰਾਂ ਸਾਡੇ ਵੱਲ ਧਿਆਨ ਦੇਣਗੀਆਂ, ਫੇਰ ਸ਼ਾਇਦ ਤੁਹਾਨੂੰ ਮਨੁੱਖ ਸਮਝਿਆ ਜਾ ਸਕੇ। ਜੇਕਰ ਤੁਹਾਡੇ ਕੋਲ ਕੋਈ ਇਕਨੋਮਿਕ ਮਾਡਲ ਨਹੀਂ ਤੇ ਦੁਨੀਆ ਦੀ ਕਿਸੇ ਤਾਕਤ ਨੇ ਤੁਹਾਨੂੰ ਮਨੁੱਖ ਨਹੀਂ ਸਮਝਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।